ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਆ ਜੀ ਤੁਹਾਡਾ Sandhu Dairy Farming ਦੇ ਵਿੱਚ ਸੱਜਣੋ। ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰ ਲਿਓ। ਪਿੰਡ ਕਲਾਸ ਆ ਗਿਆ ਸੱਜਣੋ, ਤੇ ਜੇ ਜ਼ਿਲ੍ਹੇ ਦੀ ਗੱਲ ਕਰੀਏ ਤਾਂ ਜ਼ਿਲ੍ਹਾ ਫਿਰੋਜ਼ਪੁਰ ਆ ਗਿਆ, ਤੇ ਨੇੜੇ ਦੀ ਗੱਲ ਕਰੀਏ ਤਾਂ ਨੇੜੇ ਮੁੱਦਕੀ ਸ਼ਹਿਰ ਮੇਨ ਕਸਬਾ ਕਲਾਸ ਨਗਰ ਨੂੰ ਲੱਗਦਾ ਸੱਜਣੋ। ਤੇ ਜੱਗੇ ਕੋਲੇ ਆ ਗਈ ਸੀ ਇੱਕ ਨੀਲੀ ਰਾਵੀ ਦੀ ਬਹੁਤ ਸ਼ਾਨਦਾਰ ਝੋਟੀ, ਬਿਲਕੁਲ ਤਾਜੀ ਸੂਈ ਵੀ। ਕਿੰਨੇ ਦਿਨਾਂ ਦੀ ਸੂਈ, ਕੀ ਲੇਖਾ ਜੋਖਾ, ਉਹ ਸਾਰਾ ਆਪਾਂ ਮਾਲਕਾਂ ਤੋਂ ਪੁੱਛਾਂਗੇ। ਬਾਕੀ ਬੱਚੇ ਬੁੱਚੇ ਤੇ ਸਹਿਮਤ। ਚੰਗੀ ਝੋਟੀ ਆ ਸੱਜਣੋ, ਕੋਲੇ ਆ ਕੇ ਵੀ ਵੇਖਿਓ, ਪਸੰਦ ਆਊਗੀ। ਕਿੰਨੀਆਂ ਕੁ ਧਾਰਾਂ, ਕਿਹੜੇ ਮਾਲੀ ਦੀ, ਆਪ ਆਪਾਂ ਮਾਲਕਾਂ ਤੋਂ ਪੁੱਛ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਚਾਰੇ ਪੈਰ ਜੇ ਕਹਿ ਦਈਏ ਨਾ ਵੀ ਮੇਲਿਆਂ ਵਾਲੀ ਤੇ ਮੇਲਿਆਂ ਵਾਲੀ ਟੌਪ ਦੀ ਝੋਟੀ ਆ ਸੱਜਣੋ। ਆਜੋ ਲਈਏ ਜਾਣਕਾਰੀ, ਜਿਹੜਾ ਸੱਜਣ ਖਰੀਦਣੀ ਚਾਹਵੇ ਆਪਣੀ ਤਸੱਲੀ ਕਰ ਸਕਦਾ। ਓਕੇ ਰਿਪੋਰਟ ਆ, ਬਾਕੀ ਤੁਹਾਨੂੰ ਧਾਰਾਂ ਧੂਰਾਂ ਮਰਾ ਕੇ ਵਿਖਾ ਦਿਆਂਗੇ। ਆਜੋ ਲਈਏ ਡਿਟੇਲ ਜੱਗੇ ਕਲਾਸ ਵਾਲੇ ਤੋਂ। ਵੇਖੋ ਲੇਵਾ ਭਾਂਡਾ। ਜੱਗੇ ਵੀਰ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਸੁਣਾ?
ਬਾ ਵਧੀਆ ਵਧੀਆ, ਤੁਸੀਂ ਸੁਣਾਓ ਵੀਰ ਜੀ?
ਚੜ੍ਹਦੀ ਕਲਾ ਨਾ?
ਚੜ੍ਹਦੀ ਕਲਾ, ਕਿਰਪਾ ਬਾਬੇ ਨਾਨਕ ਦੀ ਪੂਰੀ ਪੂਰੀ।
ਸ਼ੁਕਰ ਆ, ਬਾਬਾ ਨਾਨਕ ਕਿਰਪਾ ਹੀ ਰੱਖੇ ਜੱਗੇ।
ਹਾਂਜੀ ਹਾਂਜੀ, ਕਿਰਪਾ ਰੱਖ।
ਤੇ ਜੱਗਾ ਕਲਾਸ ਵਾਲਾ ਫੇਰ ਆ ਗਿਆ।
ਹਾਂਜੀ, ਫੇਰ ਆ ਗਿਆ ਅੱਜ।
ਦੱਸ ਦਈਏ ਐਡਰੈਸ ਭੈਣਾਂ ਭਰਾਵਾਂ।
ਹਾਂਜੀ, ਪਿੰਡ ਆਪਣਾ ਕਲਾਸ ਆ ਜੀ, ਜ਼ਿਲ੍ਹਾ ਫਿਰੋਜ਼ਪੁਰ ਆ, ਨੇੜੇ ਮੁੱਦਕੀ ਸ਼ਹਿਰ, ਫਰੀਦਕੋਟ ਫਿਰੋਜ਼ਪੁਰ ਵਿਚਾਲੇ ਆ ਸੈਂਟਰ ਆਪਣਾ।
ਵਿਚਾਲੇ ਆ, ਕੱਬਰ ਵੱਛਾ ਜਮਾਂ ਕੋਲੇ ਆ, ਸਰਾਂ ਵਾਲੀ ਸਜਾਦੀ ਇਹਦੇ ਆਂਢ ਗੁਆਂਢ।
ਹਾਂ, ਕੱਬਰ ਬੱਚਾ, ਸਰਾਂ ਵਾਲੀ ਸਿਆਦੀ, ਭਾਗਠਾਲਾ, ਮਿਰਜੇ ਕੀ, ਇਹ ਸਾਰੇ ਆਂਢ ਗੁਆਂਢ ਪਿੰਡ ਆਪਣੇ, ਨਹਿਰਾਂ ਜੋੜੀਆਂ ਲੰਘਦੀਆਂ ਆਪਣੇ ਕੋਲ ਦੀ।
ਓਕੇ, ਨੰਬਰ ਮੇਰੇ ਵੀਰ ਦਾ,
ਹਾਂਜੀ, ਨੰਬਰ 9501466937, 9501466937।
ਇਹਦੇ ਤੇ ਕਰੇ ਸੰਪਰਕ।
ਹਾਂਜੀ, ਇਹਦੇ ਤੇ।
ਤੇ ਡਾਇਮੰਡ ਪੀਸ ਹੀ ਲਿਆਇਆ ਅੱਜ।
ਹਾਂਜੀ, ਡਾਇਮੰਡ ਤੇ ਹੈਗੀ ਵੀ ਡਾਇਮੰਡ ਦੀ।
ਓਕੇ, ਲੈ ਡਾਇਮੰਡ ਦੀ ਆ।
ਹਾਂਜੀ, ਆਪ ਇਹ ਡਾਇਮੰਡ ਦੀ ਆ। ਪਹਿਲਾ ਸੂਆ, ਮੂੰਹੋਂ ਚਾਰ ਦੰਦ ਆ ਵੀਰੇ।
ਓਕੇ,
ਹਾਂਜੀ, ਤੇ ਅੱਜ 5 ਦਿਨਾਂ ਦੀ ਸੂਈ ਥੱਲੇ 10 ਲੀਟਰ ਦੁੱਧ ਜਮਾਂ ਰੈਡੀ ਤਿਆਰ ਆ।
5 ਦਿਨਾਂ ਦੀ ਸੂਈ ਥੱਲੇ 10 ਲੀਟਰ ਤੇ ਮੂੰਹੋਂ ਚਾਰ ਦੰਦ, ਸੂਆ ਪਹਿਲਾਂ ਹੀ।
ਮੂੰਹੋਂ ਚਾਰ ਦੰਦ, ਸੂਆ ਪਹਿਲਾ ਜੀ, ਡਾਇਮੰਡ ਦੀ ਹੈ ਜੀ।
ਕਿਆ ਬਾਤ ਆ, ਡਾਇਮੰਡ ਦੀ। ਤੇ ਬੱਚਾ
ਬੱਚਾ ਕੱਟਾ ਜੀ ਮਗਰ, ਉਹ ਸਰਕਾਰੀ ਸੀਮਨ ਦਾ ਜੀ।
ਸਰਕਾਰੀ ਸੀਮਨ ਦਾ। ਓਕੇ, ਝੋਟੀ ਝੋਟੀ ਆ।
ਹਾਂਜੀ, ਮੈਂ ਨਾ ਜੀ ਕਿਆ ਬਾਤ ਝੋਟੀ ਐ ਜਮਾ ਕੋਈ।
ਕੋਈ ਬਰੀਡ ਤੇ ਕੰਮ ਕਰਨਾ ਹੋਵੇ ਤਾਂ ਹਨਾ
ਹਾਂਜੀ, ਇੱਕ ਨੰਬਰ ਦੀ ਬਰੀਡ ਤੇ ਜਮਾ, ਸਾਰੇ ਬੰਨਿਓ ਸਿੰਗ ਚੰਗਾ, ਮੂੰਹ ਮੱਥੇ ਸਾਰੇ ਐ ਚੰਗੀ ਪੂਰੀ
ਹਨਾ, ਹਾਂ, ਹਰ ਪਾਸਿਓਂ ਕੁਆਲਿਟੀ ਫੁੱਲ ਆ।
ਪੂਰੀ ਪੂਰੀ, ਬਾਹਲੀ ਜ਼ਿਆਦਾ ਸ਼ਾਨਦਾਰ ਤੇ ਦਊਗੀ 14 ਪਲੱਸ ਚੱਲੂਗੀ ਝੋਟੀ ਪਹਿਲਾਂ ਨਹੀਂ।
ਓਕੇ, ਠੀਕ ਆ। ਪਹਿਲਨ ਝੋਟੀ 14 ਤੋਂ ਪਲੱਸ ਚੱਲੂ, ਬਾਕੀ ਮਾਲੀ ਬੜੇ ਚੰਗੇ ਦੀ ਆ।
ਹਾਂ, 10 ਲੀਟਰ ਜਿਹੜਾ, ਹਾਂ ਬੜੇ ਜ਼ਿਆਦਾ ਚੰਗੀ, 10 ਲੀਟਰ ਜਿਹੜਾ ਮਰਜ਼ੀ ਮਾਰ ਕੇ ਲੈ ਜਾ ਆਪਣੇ ਤੋਂ ਇੱਥੇ ਆਣ ਕੇ ਦੋ ਟਾਈਮ ਚੋਲੇ।
ਠੀਕ ਆ, ਲੇਵਾ ਭਾਂਡਾ ਖੁੱਲਾ ਡੁੱਲਾ,
ਮੈਂ ਨਾ ਜੀ ਸਫਾਈਆਂ ਲੱਗੀਆਂ ਇੱਕ ਨੰਬਰ ਝੋਟੀ ਨੂੰ, ਪੂਰੀਆਂ ਚੰਗੀਆਂ।
ਤੋਰ ਕਰਾ ਚੈੱਕ ਦੀ।
ਹਾਂਜੀ ਹਾਂਜੀ,
ਮਗਰ ਸੱਜਣੋਂ ਕੱਟਾ ਆ ਗਿਆ ਸਰਕਾਰੀ ਦਾ, ਆਪ ਡਾਇਮੰਡ ਆ ਤੇ ਡਾਇਮੰਡ ਹੀ ਤੋਂ ਮਾਲੀ ਦੀ ਧੀ ਆ।
ਬਹੁਤ ਚੰਗਾ ਜੱਗੇ ਪਿੱਠ ਪੁੜਾ ਝੋਟੀ ਦਾ, ਹਨਾ?
ਬਹੁਤ ਬਹੁਤ ਕੱਦ ਕੱਦ ਵੇ ਰਾਜੀ ਕਿੰਨੀ ਪਲੀ ਆ, ਕੋਈ ਐਵੇਂ ਨਿੱਕੀ ਨਾ ਸਮਝੇ ਵੀ ਨਿੱਕੀ ਹੋਊਗੀ।
ਹਾਂ ਹਾਂ, ਨਹੀਂ ਨਹੀਂ, ਫੁੱਲ ਕੱਦ ਆ ਚਾਰ ਦੰਦ ਦੇ ਹਿਸਾਬ ਨਾਲ, ਸਾਂਭੀ ਵੀ ਚੰਗੀ ਕਿਸੇ ਸੱਜਣ ਨੇ।
ਬਹੁਤ ਜ਼ਿਆਦੀ ਆ, ਮੈਂ ਤਾਂ ਬਹੁਤ ਪੂਰੀ ਪੂਰੀ ਚੰਗੀ ਸਾਂਭੀ ਹੈ ਜੀ।
ਵੇਖੋ ਸੱਜਣੋ, ਮੈਂ ਨਾ ਪੂਰੀ ਮੈਂਹ ਫੱਬੀ ਹੋਈ ਆ।
ਪੂਰੀ ਪੂਰੀ ਅਗਲੇ ਸੂਏ ਦਾ ਇਦੋਂ ਵੀ ਜ਼ਿਆਦੀ ਬਣ ਜੂਗੀ ਚੰਗੀ ਝੋਟੀ।
ਹਾਂ, ਗਾਂਹ ਨੂੰ ਲੈ ਜਾ ਥੋੜੀ ਜੀ।
ਹਾਂਜੀ ਹਾਂਜੀ ਜ਼ਰੂਰ। ਬਾਹਰ ਆਪਣੇ ਮੈਨੂੰ ਲੱਗਾ ਹੋਇਆ ਆਪਾਂ ਧਾਰਾਂ ਬਣਾਵਾਂਗੇ ਵੀਡੀਓ ਦੇ ਇੱਕ ਨੰਬਰ ਜਮਾ ਚਵਾ ਦਾ ਲੋੜੀ ਜਾਂਦੀ ਕਰੇ।
ਵਿਰਲ ਵੰਡ ਚੋਣ ਤਾਂ ਦੀ ਨਹੀਂ ਮੈਨੂੰ ਹੀ ਲੱਗਾ। ਵਾਕਈ ਜੱਟਾ ਝੋਟੀ ਬਹੁਤ ਚੰਗੀ ਤੇਰੀ ਪਿੱਠ ਪੁੱਠ ਪੁੜੇ ਦੀ।
ਬੜੀ ਜ਼ਿਆਦੀ ਚੰਗੀ ਮੂੰਹ ਮੱਥੇ।
ਬਾਕੀ ਰੇਟ ਕੀ ਕਰਨਗੇ ਭਰਾ ਹਰੀ, ਪਾਣੀ ਪੂਣੀ ਆਇਆ ਇਹਨਾਂ ਨੂੰ ਕਵਾਂਗੇ ਜਾਇਜ਼ ਦੇ ਦਿਓ। ਵੇਖੋ ਕਿਆ ਬਾਤ ਆ, ਧੁੰਨ ਵਾਲੀ ਹੈ ਨਾ ਯਾਰ।
ਹਾਂਜੀ, ਧੋਨਾ ਝੋਨਾ ਨਾ ਨਾ ਝੋਟੀ ਕੋਈ ਓੜਾ ਬੰਨਾ ਨਹੀਂਗਾ, ਬਹੁਤ ਜ਼ਿਆਦੀ ਚੰਗੀ ਝੋਟੀ ਆ।
ਲੈ ਹਾਂ, ਜੇ ਕਿਸੇ ਨੇ ਚੰਗੇ ਬੱਚੇ ਲੈਣੇ ਤਾਂ ਤਿਆਰ ਝੋਟੀ ਖੜੀ ਹੈ ਨਾ।
ਹਾਂ, ਤਿਆਰ ਝੋਟੀ, ਬੱਚੇ ਦੇ ਸਹਿਮਤ ਸਾਰਾ ਕੋਈ ਔਲ ਨਹੀਂ, ਕੋਈ ਕੁਛ ਨਹੀਂ।
ਓਕੇ, ਬਸ ਛੱਡ ਹੀ ਦੇ ਕੱਟਾ, ਪੈ ਹੀ ਗਿਆ ਉਹ।
ਹਾਂ, ਛੱਡ ਦਿੰਦੇ ਆਪਾਂ, ਪੈ ਹੀ ਗਿਆ ਉਹ।
ਲੈ ਸੱਜਣੋ, ਧਾਰਾਂ ਚੈੱਕ ਕਰਾਉਣੇ ਤੁਹਾਨੂੰ, ਵਿਖਾਵਾਂਗੇ ਝੋਟੀ ਇੱਕ ਹੀ ਵੀਡੀਓ 'ਚ, ਅੱਗੇ 5-5 6-6 ਜਾਨਵਰ ਇਸ ਘਰੋਂ ਵਿਖਾਉਣੇ।
ਸਾਰੀਆਂ ਸੇਲ ਹੋ ਗਈਆਂ ਕੱਲ ਆਪਣੇ ਕੋਲੇ, ਵਿਖਾ ਦੇ ਯਾਰ ਸਾਰੀਆਂ ਵੇਚੀਆਂ ਬਾਬੇ ਦੀ ਕਿਰਪਾ ਨਾਲ।
ਹਾਂ, ਮਾਲ ਕੇਰਾਂ ਵਿਕ ਗਿਆ, ਸ਼ੁਕਰ ਹੈ। ਤੇ
ਹੁਣ ਲਿਆਵਾਂਗੇ ਫੇਰ ਇੱਕ ਵਾਰੀ, ਮੀਂਹ ਮੂੰਹ ਦਾ ਥੋੜਾ ਜਿਹਾ ਘਟਦਾ ਕੰਮ ਜਿਹਾ।
ਹਾਂ ਵੇਖੋ ਵੇਲ ਕੱਦ ਸਨੱਪ ਬਹੁਤ ਸੋਹਣਾ, ਚਿੱਟੀ ਮਣਕਣੀ ਅੱਖ ਆ ਸੱਜਣੋ, ਬੜੀ ਸ਼ਾਨਦਾਰ ਝੋਟੀ ਲੈ ਕੇ ਆ ਗਏ ਆ ਸੁਬਾਹ ਦੇ ਟਾਈਮ ਪਿੰਡ ਕਲਾਸ ਦੇ ਵਿੱਚੋਂ ਜੱਗੇ ਦੇ ਘਰੇ। ਵੇਖੋ ਹੀਰਾ ਝੋਟੀ ਕਹਿ ਦਈਏ ਤਾਂ ਦੋ ਰਿਆਂ ਨਹੀਂ ਸੱਜਣੋ, ਪੂਰੀ ਸ਼ਾਨਦਾਰ ਆ, ਜਾਨਦਾਰ ਵੀ ਆ ਤੇ ਸ਼ਾਨਦਾਰ ਵੀ ਆ। ਪਸਮਾ ਕਰ ਲੈਣ ਦੇ, ਉਸ ਤੋਂ ਬਾਅਦ ਆਪਾਂ ਤੁਹਾਨੂੰ ਧਾਰਾਂ ਚੈੱਕ ਕਰਾਵਾਂਗੇ ਕਰਮਾਂ ਵਾਲੀ ਦੀਆਂ ਵੀ, ਜਿਵੇਂ ਨਾ 100 ਚੋਂ 30 ਕੁ ਪੈਸੇ ਪਸ਼ੂ ਜਿਹੜਾ ਪਾਸ ਹੋ ਜਾਂਦਾ। ਦੁੱਧ ਤੁਸੀਂ ਵੇਖ ਲੈਣਾ, ਮਗਰ ਕੱਟਾ, ਧਾਰ ਧੂਰ ਲੈਂਦੀ, ਓਕੇ ਰਿਪੋਰਟ ਆ। ਮਿੱਠੀ ਆ ਝੋਟੀ ਹੈ ਨਾ
ਪੂਰੀ ਪੂਰੀ ਵੀਰੇ ਮਿੱਠੀ ਪੂਰੀ।
ਸੱਜਣੋ। ਪਸਮਾ ਕਰ ਲਿਆ ਤੇ ਹੁਣ ਤੁਹਾਨੂੰ ਧਾਰਾਂ ਚੈੱਕ ਕਰਾਉਣੀਆਂ ਸੱਜਣੋ। ਧਾਰਾਂ ਕਰ ਲਓ ਚੈੱਕ, ਅਗਲੇ ਥਣਾਂ ਦੀ ਚਵਾਈ ਮਗਰ ਲੈਣ। ਬਾਕੀ ਜੱਗੇ ਭੂਰ ਛੱਟਾ ਨਾੜ ਗੰਢ ਬੇਫਿਕਰੀ 100 ਦੀ 100।
ਨਾ ਵੀਰੇ, ਜਮਾ ਜਮਾ ਹੀ ਨਹੀਂ, ਜਮਾ ਨਹੀਂ, ਓਕੇ ਸਾਰੇ ਬੰਨੇ 100 ਦੀ 100 ਪੂਰੀ। ਆ ਵੇਖੋ ਧਾਰ ਲੈਂਦੀ
ਹਾਂ, ਐਂ ਕਰ ਹੁਣ ਮਾੜੀ ਜੀ ਖੋਲ ਇਹਨੂੰ ਫੇਰ ਤੋਰ ਕਰਾ ਚੈੱਕ। ਸੱਜਣੋ ਪਸਮਾ ਕੇ ਵੀ ਤੁਹਾਨੂੰ ਤਸੱਲੀ ਕਰਾ ਦਈਏ, ਕਿਉਂਕਿ ਇੱਕੋ ਝੋਟੀ ਆ ਤੇ ਹਰ ਪੱਖ ਤੋਂ ਵਿਖਾਈਏ। ਵੇਖੋ ਆ ਗਈ ਨਾ ਥਣਾਂ 'ਚ ਕਿੱਲੇ ਠੋਕ ਗਈ ਆ, ਬਹੁਤ ਚੌੜਾ ਲੇਵਾ, ਕਰਮਾਂ ਵਾਲੀ ਚੰਗਾ ਦੁੱਧ ਭਰੂਗੀ। ਬਾਕੀ ਠੰਡੀ ਠੁੰਡੀ ਵੀਰ ਨੇ ਜਿਵੇਂ ਦੱਸਿਆ ਪੂਰੀ ਆ।
ਆਪਾਂ ਇੱਥੇ ਬਹਿ ਜਾ
ਹਾਂ ਓਕੇ,
ਇਹ ਨਹੀਂ ਜਿੱਥੇ ਮਰਜ਼ੀ ਕਰਮ ਵਾਲੀ ਤੂੰ।
ਵੇਖੋ ਸੱਜਣੋ ਸਾਰੀ ਤਸੱਲੀ ਕਰਾਤੀ। ਆਜੋ ਹੁਣ ਆਪਾਂ ਇਹਦਾ ਲੇਖਾ ਜੋਖਾ ਪੁੱਛ ਕੇ ਭਰਾ ਤੋਂ ਵੀ ਰੇਟ ਕੀ ਕਰਦੇ ਆ। ਵੇਖੋ ਜਰੂਰ ਦੱਸਿਓ, ਹੌਸਲਾ ਵਧਾਈ ਕਰਿਓ ਕਮੈਂਟ ਸ਼ੇਅਰ ਕਰਕੇ ਵੀ ਜੱਗੇ ਨੂੰ ਵਾਕਈ ਚੀਜ਼ ਲੈ ਕੇ ਆਇਆ ਭਰਾ ਕੋਈ ਅੱਜ ਟੌਪ ਦਾ ਨਗੀਨਾ ਝੋਟੀ ਨੀਲੀ ਰਾਵੀ।
ਤੇ ਜੱਗੇ ਫਿਰ ਕੀ ਇਹਦਾ ਹਿਸਾਬ ਕਿਤਾਬ ਰੱਖੇਗਾ, ਰੇਟ ਕੀ ਕਰੀਏ ਇਹਦਾ?
ਹਿਸਾਬ ਕਿਤਾਬ ਤਾਂ ਵੀਰੇ ਯਾਰ ਇਹੋ ਜਿਹੀ ਝੋਟੀਆਂ ਦਾ,
ਇਹਨਾਂ ਦਾ ਮੁੱਲ ਤਾਂ ਕਰਮਾਂ ਵਾਲੀਆਂ ਰਾਣੀਆਂ ਦਾ ਕੋਈ ਨਹੀਂ, ਹੀਰੇ ਆ।
ਹਾਂ ਇਹੋ ਜਿਹਾ ਦਾ ਭਲਾ 2 ਲੱਖ ਕਰ ਲਾ ਤਾਂ ਵੀ ਆ, ਪਰ ਨਹੀਂ ਆਪਾਂ ਨੂੰ।
ਵਾਕਿਆ ਕੋਈ ਸ਼ੱਕ ਨਹੀਂ, ਬੜਾ ਥਣ ਕੱਢਿਆ ਝੋਟੀ ਨੇ, ਹਨਾ?
ਹਾਂ, ਬਹੁਤ ਜ਼ਿਆਦਾ।
ਹਾਂ, ਕੀ ਬਾਤ ਆ।
ਮੁੱਲ ਵੀਰੇ ਯਾਰ ਜੋ ਮਰਜ਼ੀ ਕਰੀ ਜਾਈਏ, 170 ਤੋਂ ਮਾਨ ਤਾਨ ਕਰ ਦਾਂਗੇ, 165 ਦੀ ਦੇ ਦਾਂਗੇ,
ਡਿਮਾਂਡ ਡਿਮਾਂਡ ਜੋ ਮਰਜ਼ੀ ਕਰੀ ਜਾਈਏ, 1.70 ਚੋਂ ਮਾਨ ਤਾਨ 65 ਦੀ ਦੇ ਦਈਏ, 1,65,000 ਦੀ।
165 ਦੀ ਦੇ ਦਾਂਗੇ ਆਪਾਂ। ਹਾਂਜੀ, 1,65,000 ਦੀ ਦੇ ਦਾਂਗੇ।
ਬਾਕੀ ਝੋਟੀ ਝੋਟੀ ਆ,
ਝੋਟੀ ਝੋਟੀ ਵੀਰੇ, ਕਿਸੇ ਵੱਲੋਂ ਨਹੀਂ ਕੋਈ ਆਣ ਕੇ ਆਪਦਾ ਥਣ ਥੁਣਾ ਜਮਾਂ ਪਾਸ ਕਰਕੇ ਆਪਦੀ ਲੈ ਕੇ ਜਾਵੇ, ਕੋਈ ਚੱਕਰ ਨਹੀਂ।
ਸੂਈ ਸਵਾਈ ਆ,
ਸੂਈ ਸਵਾਈ ਆ, 5 ਦਿਨਾਂ ਦੀ ਸੂਈ ਥੱਲੇ 10 ਲੀਟਰ ਜਮਾਂ ਦੁੱਧ ਤਿਆਰ ਆ, ਬੋਲੇ ਚੋਂ ਨਿਕਲਦੀ ਆ ਅਜੇ।
ਤਿਆਰ ਦੇ ਦਿਆਂ। ਵਾਕਈ ਬਹੁਤ ਚੰਗੀ ਝੋਟੀ ਆ।
ਹਾਂ, ਬਹੁਤ ਜ਼ਿਆਦਾ ਚੰਗੀ ਝੋਟੀ ਆ ਵੀਰੇ।
ਧੰਨਵਾਦ ਸੱਜਣੋ, ਵੀਡੀਓ ਨੂੰ ਐਂਡ ਤੱਕ ਵੇਖਣ ਲਈ। ਜਿਉਂਦੇ ਵਸਦੇ ਰਹੋ।